ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਭੈਣ ਭਰਾਵਾਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਰੋ, ਸ਼ਿਮਲਾ ਮਿਰਚ ਦਾ ਕੰਮ ਚੱਲੀ ਜਾਂਦਾ ਪੂਰੇ ਜੋਰਾਂ ਸ਼ੋਰਾਂ ਤੇ। ਕਹਿੰਦੇ ਨਾ ਵੀ ਜਿਹਦੇ ਸਿਰ ਤੇ ਜ਼ਿੰਮੇਵਾਰੀਆਂ ਦਾ ਬੋਝ ਹੁੰਦਾ, ਉਹਦੇ ਕੋਲੇ ਥੱਕਣ ਤੇ ਰੁੱਸਣ ਦਾ ਸਮਾਂ ਨਹੀਂ ਹੁੰਦਾ ਤੇ ਹੱਡ ਥੱਕ ਜਾਂਦੇ ਆ। ਜਿਹੜੀ ਆਪਾਂ ਗੱਲ ਕਰ ਲਈਏ ਸਬਜ਼ੀਆਂ ਦੀ ਨਾ, ਫੇਰ ਵੀ ਮੰਨ ਜਿਵੇਂ ਹੱਡ ਥੱਕ ਜਾਂਦੇ ਆ, ਜਦੋਂ ਸਾਰਾ ਦਿਨ ਮਿਹਨਤ ਕਰੀ ਜਾਂਦੇ ਆ, ਦਿਲ ਫੇਰ ਵੀ ਉੱਡੂ ਉੱਡੂ ਕਰਦਾ। ਜੇ ਆਪਾਂ ਸਬਜ਼ੀ ਦੀ ਗੱਲ ਕਰੀਏ ਵੀ ਜਿਵੇਂ ਕਹਿ ਦਿੰਦੇ ਆ ਵੀ ਸਬਜ਼ੀ, ਸਬਜ਼ੀ ਦਾ ਮਤਲਬ ਵੀ ਸਾਰੇ ਜੀ, ਸਾਰੇ ਜੀਆਂ ਦਾ ਕੰਮ। ਹੁਣ ਸਾਰਾ ਪਰਿਵਾਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੱਗੇ ਰਹਿੰਦੇ, ਨਾਲ ਵਿਚਾਰੇ ਆਪਣੇ ਬੀਬੀਆਂ ਲੱਗੀਆਂ ਰਹਿੰਦੀਆਂ ਜਿਹੜੀਆਂ ਮਿਰਚ ਤੋੜਦੀਆਂ, ਕਾਮੇ ਭਰਾ ਵੀ ਲੱਗੇ ਰਹਿੰਦੇ ਆ, ਕੋਈ ਹੁਣ ਤੋਲਦਾ, ਕੋਈ ਲੱਦ ਲਦਾਈ ਕਰਦਾ। ਵੀ ਜਿਹੜਾ ਤਾਂ ਸਰਕਲ ਆ ਸਬਜ਼ੀ ਦਾ, ਇਹ ਬਹੁਤ ਵੀਰਾਂ ਦੇ, ਬਹੁਤ ਭੈਣਾਂ ਦੇ ਸਿਰਹਾਣੇ ਘੁੰਮਦਾ ਵੀ ਇਹ ਇਕੱਲੇ ਕਹਿਰੇ ਬੰਦੇ ਦਾ ਵੱਸ ਦੀ ਗੱਲ ਨਹੀਂ ਹੈਗੀ ਵੀ ਜੇ ਕੋਈ ਇਕੱਲਾ ਬੰਦਾ ਕਰ ਲੂਗਾ। ਤੇ ਅਗਲਾ ਕਹਿੰਦਾ ਵੀ ਯਾਰ, ਦੂਜਾ ਬੰਦਾ ਕਹਿੰਦਾ ਵੀ ਪੈਸਾ ਕਮਾਉਣਾ ਸੌਖਾ, ਪਰ ਜਿਹੜਾ ਬੰਦਾ ਪੈਸਾ ਕਮਾਉਂਦਾ ਨਾ, ਉਹਨੂੰ ਪਤਾ ਲੱਗਦਾ ਵੀ ਪੈਸਾ ਕਿਵੇਂ ਕਮਾਈਦਾ। ਦੂਜੇ ਨੂੰ ਤਾਂ ਪੈਸਾ ਜਿਹੜਾ ਹੱਥਾਂ ਦੀ ਮੈਲ ਹੀ ਲੱਗਦਾ ਗਾ। ਤੇ ਜਿਹੜੇ ਹੁਣ ਲਾ ਲਓ ਭਰਾ ਕਿਰਤ ਕਰਦੇ ਆ, ਕੋਈ ਭੈਣਾਂ ਕਿਰਤ ਕਰਦੇ ਨੇ, ਉਹਨਾਂ ਨੂੰ ਆਨੰਦ ਵੱਖਰਾ ਹੀ ਆਉਂਦਾ ਵੀ ਨੀਂਦ ਵੀ ਵਧੀਆ ਆਉਂਦੀ ਆ। ਹੁਣ ਜਦੋਂ ਸਾਰਾ ਦਿਨ ਥੱਕ ਟੁੱਟ ਕੇ ਸੌਵਾਂਗੇ, ਵਧੀਆ ਨੀਂਦ ਆਊਗੀ। ਤੇ ਜਿਹੜੀ ਆਪਣੀ ਇਹ ਮਿਰਚ ਜਾ ਰਹੀ ਆ ਭਰਾਵੋ, ਕਿਉਂ ਵੀ ਆਪਣਾ ਵਕੀਲ, ਕਿੱਥੇ ਜਾ ਰਹੀ ਹੈ ਮਿਰਚ?
ਹਾਂਜੀ। ਤੇਰੀ ਬੰਬੇ ਭੇਜੀਏ ਕਿ ਜਹਾਜ਼ਾਂ ਤੇ ਭੇਜੀਏ? ਤੂੰ ਦੱਸ ਕਿੱਥੇ ਭੇਜ ਦਈਏ?
ਤੇ ਸੇਠ ਵੀ ਕਹਿੰਦੇ ਵੀ ਜਹਾਜ਼ਾਂ ਤੇ ਤੁਹਾਡੀ ਮਿਰਚ ਚੜ੍ਹਾ ਦਾਂਗੇ।
ਜਹਾਜ਼ਾਂ ਤੇ ਚੜ੍ਹਾ ਦਈਏ ਫਿਰ?
ਹਾਂ ਹਾਂ, ਉਹ ਤਾਂ ਤੁਹਾਡੀ ਕਿਰਪਾ ਚਾਹੀਦੀ ਆ। ਹੈਂ, ਕਹਿੰਦੇ ਵੀ ਕਿਸਾਨ ਤੇ ਸੇਠ ਦਾ ਵੀ ਜਿਹੜਾ ਹੁੰਦਾ ਨਾ 9 ਮਾਸ ਦਾ ਰਿਸ਼ਤਾ ਹੁੰਦਾ ਗਾ। ਤੇ ਕਹਿੰਦੇ ਬਾਈ ਜਹਾਜ਼ਾਂ ਤੇ ਚੜ੍ਹਾ ਦਈਏ ਤੁਹਾਡੀ ਮਿਰਚ। ਮੈਂ ਕਿਹਾ ਬਾਈ ਕਿਤੇ ਚੜ੍ਹਾ ਦਿਓ। ਬਾਕੀ ਜਿਹੜੀ ਮਿਰਚ ਜਾਈ ਜਾਂਦੀ ਬੰਬੇ ਨੂੰ, ਨਾਗਾਲੈਂਡ ਨੂੰ, ਬਾਕੀ ਪੰਜਾਬ 'ਚ ਵੀ ਸਾਰੀਆਂ ਮੰਡੀਆਂ ਤੇ ਜਾਂਦੀ, ਜਿਵੇਂ ਲਿਫਾਫਾ ਪੈਕਿੰਗ ਚੱਲਦੀ, ਜਦੋਂ ਲਿਫਾਫਾ ਭਰਤੀ ਹੁੰਦੀ ਹੈ ਮਿਰਚ ਦੀ, ਉਦੋਂ ਸਾਰੇ ਪਾਸੇ ਜਿਵੇਂ ਚੰਡੀਗੜ੍ਹ, ਜੈਪੁਰ ਤੇ ਆਪਣਾ ਪਟਿਆਲਾ, ਸਰਹੰਦ, ਆਸੇ-ਪਾਸੇ ਦੀਆਂ ਮੰਡੀਆਂ 'ਚ ਉਦੋਂ ਜਾਂਦੀ ਹੈ। ਹੁਣ ਇਹ ਜਿਹੜੀ ਸਾਰੀ ਡੱਬਾ ਪੈਕਿੰਗ ਹੋ ਕੇ ਜਾ ਰਹੀ ਹੈ, ਪੂਰੀ ਸਖਤ ਮਿਰਚ ਆ, ਪੂਰਾ ਮੋਟਾ ਫਰੂਟ ਹੈ, ਫਰੂਟ। ਤੇ ਵੀ ਇਹ ਹੁਣ ਜਿਹੜਾ ਕੋਈ 2000 ਕਿਲੋਮੀਟਰ, ਕੋਈ 1500 ਕਿਲੋਮੀਟਰ ਵੀ ਦੂਰ ਵਗ ਜਾਂਦੀ ਹੈ, ਕਿਉਂਕਿ ਇਹ ਜਿਹੜਾ ਹੁਣ ਸਖਤ ਆ, ਪੂਰਾ ਠੋਸ ਆ ਡੱਬੇ ਦੇ ਵਿੱਚ, ਕਿਉਂਕਿ ਕਈ ਵਾਰ ਦੂਰ ਪਹੁੰਚਣ ਤੇ ਸਮਾਂ ਲੱਗ ਜਾਂਦਾ, ਇਸ ਲਈ ਹੁਣ ਇਹ ਡੱਬਾ ਪੈਕਿੰਗ ਹੋ ਕੇ ਜਾ ਰਹੀ ਹੈ। ਬਾਕੀ ਜਿਹੜੇ ਸਬਜ਼ੀਆਂ ਦੇ ਰੇਟ ਹੁੰਦੇ ਨੇ, ਉਹ ਰੋਜ਼ ਦੇ ਰੇਟ ਹੁੰਦੇ। ਜਿਵੇਂ ਹੁਣ ਥੋੜ੍ਹਾ ਜਿਹਾ ਮੰਦਾ ਚੱਲ ਰਿਹਾ ਸ਼ਿਮਲਾ ਮਿਰਚ ਦਾ ਵੀ, ਹੁਣ ਮੰਦਾ ਚੱਲੀ ਜਾਂਦਾ ਵੈਸੇ ਵੀ। ਚਲੋ, ਜਿਹੜਾ ਬੰਦਾ ਮਿਹਨਤ ਕਰਦਾ ਹੈ, ਉਹਨੂੰ ਆਪਦੀ ਜ਼ਿੰਦਗੀ 'ਚ ਲੱਗੇ ਰਹਿਣਾ ਚਾਹੀਦਾ। ਕਦੇ ਮੰਦਾ ਆ ਗਿਆ, ਕਦੇ ਤੇਜ਼ੀ ਆ, ਜਿਹੜਾ ਕੋਈ ਸਬਜ਼ੀਆਂ ਦਾ ਕੰਮ ਕਰਦਾ ਗਾ, ਉਹਨੂੰ ਹਟਣਾ ਨਹੀਂ ਚਾਹੀਦਾ। ਵਾਧੇ ਘਾਟੇ ਇਹ ਜ਼ਿੰਦਗੀ ਦੇ ਨਾਲ ਚੱਲਦੇ ਰਹਿੰਦੇ, ਜ਼ਿੰਦਗੀ ਦਾ ਇਹ ਸਰਕਲ ਹੀ ਆ।
ਵੀ ਕਈ ਭਰਾ ਹੁੰਦੇ ਆ, ਜਦੋਂ ਇੱਕ ਵਾਰੀ ਮੰਦਾ ਆ ਗਿਆ ਜਾਂ ਘੱਟ, ਉਦੋਂ ਦਿਲ ਤਾਂ ਜ਼ਰੂਰ ਟੁੱਟਦਾ ਹੈ, ਪਰ ਉਦੋਂ ਕੰਮ ਨਾ ਛੱਡੋ। ਜਿਵੇਂ ਆਲੂਆਂ ਦੀ ਖੇਤੀ ਆਪਾਂ ਲਾ ਲਈਏ, ਕਦੇ ਆਲੂ ਮੰਦੇ, ਕਦੇ ਤੇਜ਼ੀ ਵੀ, ਉਹ ਜੇ ਇੱਕ ਵਾਰੀ ਤੇਜ਼ੀ ਆ ਜੇ ਤਾਂ ਜ਼ਿੰਦਗੀ ਬਣਾ ਵੀ ਦਿੰਦੇ ਆ। ਜੇ ਹੁਣ ਰੇਟ ਵਧੀਆ ਹੁੰਦਾ ਤਾਂ ਹੁਣ ਬੱਲੇ ਬੱਲੇ ਹੋ ਜਾਂਦੀ। ਜਿਵੇਂ ਕਿੱਡੀ ਕਿੱਡੀ ਹੁਣ ਦੇਖੋ ਤੁਸੀਂ ਸ਼ਿਮਲਾ ਮਿਰਚ ਆ, ਖਰਬੂਜਿਆਂ ਵਰਗੀ ਆ। ਪਰ ਹੁਣ ਉਦੋਂ ਮਨ ਸਾਡਾ ਜ਼ਰੂਰ ਟੁੱਟਦਾ ਵੀ ਜਦੋਂ ਰੇਟ ਘੱਟ ਹੁੰਦਾ, ਉਦੋਂ ਐਂ ਲੱਗਦਾ ਵੀ ਆਪਾਂ ਇੰਨੀ ਮਿਹਨਤ ਕਰੀ ਆ, ਮਿਹਨਤ ਦਾ ਮੁੱਲ ਨਹੀਂ ਮਿਲਿਆ। ਤੇ ਜਦੋਂ ਰੇਟ ਵਧੀਆ ਮਿਲ ਜਾਂਦਾ, ਉਦੋਂ ਮਨ ਨੂੰ ਸਕੂਨ ਆ ਜਾਂਦਾ।